ਸੈਂਟਰ ਦੀ ਤੇ ਹਰਿਆਣੇ ਦੀ ਸਰਕਾਰ ਦਾ ਪੁਤਲਾ ਸਾੜਨ ਆਏ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਨੂੰ ਜਾਂਦਿਆਂ ਨੂੰ ਕੰਧਾਂ ਕੱਢ ਕੇ ਵੱਡੇ ਵੱਡੇ ਪੱਥਰ ਲਾ ਕੇ ਰੋਕਿਆ ਗਿਆ ਤੇ ਜੇ ਉਹਦੇ ਕੋਈ ਨੇੜੇ ਗਿਆ, ਅੱਥਰੂ ਗੈਸ ਦੇ ਗੋਲੇ, ਡਰਾਉਣ ਰਾਹੀਂ ਗੋਲੇ, ਪਲਾਸਟਿਕ ਦੀਆਂ ਗੋਲੀਆਂ, 12 ਬੋਰ ਦੀਆਂ ਗੋਲੀਆਂ ਤੇ ਪੱਕੀ ਰਫਲ ਦੀਆਂ ਗੋਲੀਆਂ, ਲਗਾਤਾਰ ਉੱਥੇ ਇਹ ਫਾਇਰਿੰਗ ਹੁੰਦੀ ਰਹੀ ਹੈ। ਜਦੋਂ 21 ਨੂੰ ਗਾਹਾਂ ਵਧਣ ਦਾ ਫੈਸਲਾ ਸੀ, ਉਹਦੇ 'ਚ ਸਿੱਧੀਆਂ ਗੋਲੀਆਂ ਚਲਾਈਆਂ। ਇੱਕ ਨੌਜਵਾਨ ਆਪਣਾ ਬੱਲੋ ਦਾ ਜਿਹੜਾ ਇਕਲੌਤਾ ਹੀ ਪੁੱਤ ਸੀ, ਉਹ ਸ਼ਹੀਦ ਹੋਇਆ ਤੇ ਇੱਕ ਜਿਹੜਾ ਜ਼ਖਮੀ ਹੈ, ਜਿਹਨੂੰ ਆਪਾਂ ਸ਼ਰਧਾਂਜਲੀ ਦਿੱਤੀ, ਉਹ ਵੀ ਬਾਅਦ ਚ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਸ਼ਹੀਦ ਹੋ ਗਿਆ। ਦੇਖੋ, ਵੋਟਾਂ ਪਾ ਪਾ ਸਰਕਾਰਾਂ ਬਣਾਉਂਦੇ ਆ। ਤੁਸੀਂ ਕਿਤੇ ਘੰਟਾ ਬਹਿ ਜਾਓ ਰੋਡ ਤੇ, ਨਾਲ ਦੀ ਨਾਲ ਇਹ ਗੱਲਾਂ ਆਉਣ ਲੱਗ ਜਾਂਦੀਆਂ ਕਿ ਜੀ ਲੋਕ ਬਹੁਤ ਤੰਗ ਹੁੰਦੇ ਆ। ਹੁਣ ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਕੰਧਾਂ ਕੱਢੀਆਂ, ਇਹਦੇ ਨਾਲ ਲੋਕ ਤੰਗ ਨਹੀਂ ਹੁੰਦੇ?
ਤੂੰ ਹੋ ਜਾ।
ਜਦ ਉਹਨਾਂ ਵਾਸਤੇ ਖੁੱਲ੍ਹ ਹੈ ਵੀ ਜਿਹੜਾ ਮਰਜ਼ੀ ਰਸਤਾ ਬੰਦ ਕਰ ਦੇਣ, ਲੋਕ ਡਿੱਗਣ ਢੱਠੇ ਖੂਹ 'ਚ। ਹੁਣ ਜਿੰਨੇ ਸਾਡੇ ਪੰਜਾਬ 'ਚ ਏਅਰਪੋਰਟ ਤੇ ਜਾ ਰਹੇ ਹੈ ਪਰਿਵਾਰ, ਕਿਉਂਕਿ ਬਹੁਤ ਵੱਡੀ ਗਿਣਤੀ ਸਿਆਲਾਂ 'ਚ ਆਉਂਦੀ ਹੈ, ਉਹ ਵਾਪਸ ਜਾਂਦੇ ਹੈ ਤੇ ਜਿਨ੍ਹਾਂ ਨੇ ਆਈਲੈਟਸ ਕਰਕੇ ਮੌਕਾ ਬਣਦਾ ਉਹ ਵੀ ਜਾ ਰਹੇ ਹੈ। ਜਾਂਦੀ ਬਹੁਤ ਹੀ ਉਹਨਾਂ ਦੀ ਖੱਜਲ ਖੁਆਰੀ ਨਾਲ ਪਹੁੰਚਦੇ ਹੈ, ਪਰ ਇਸ ਗੱਲ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਸਰਕਾਰਾਂ ਨੂੰ। ਤੇ ਜਦੋਂ ਤੁਸੀਂ ਰੋਸ ਕਰਦੇ ਹੋ, ਉਦੋਂ ਲੋਕ ਵੀ ਤੰਗ ਹੁੰਦੇ ਆ, ਉਦੋਂ ਕਾਨੂੰਨ ਵੀ ਟੁੱਟ ਜਾਂਦਾ ਹੈ। ਤੇ ਉਦੋਂ ਸਿਰੇ ਦੀ ਗੱਲ ਇਹ, ਜੇ ਪੰਜਾਬ ਦੇ ਵਿੱਚ ਇੱਕ ਥਾਣੇ ਚੋਂ ਉਹਦੀ ਹੱਦ ਹੈ, ਜੇ ਉਹਨਾਂ ਨੇ ਕੋਈ ਮੁਲਜ਼ਮ ਉਦੋਂ ਗਾਹਾਂ ਵਾਲੇ ਥਾਣੇ ਚੋਂ ਦੀ ਹੱਦ ਚੋਂ ਫੜਨਾ ਹੈ, ਤਾਂ ਉਸ ਥਾਣੇ ਦੀ ਸਹਾਇਤਾ ਲੈਣੀ ਪੈਂਦੀ ਹੈ, ਤਾਂ ਉਸ ਥਾਣੇ ਦੀ ਹੱਦ ਟੱਪ ਸਕਦੇ ਹੈ। ਇਹ ਹੁਣ ਦੋ ਸਟੇਟਾਂ ਦਾ ਬਾਰਡਰ ਹੈ, ਜਦ ਪੰਜਾਬ ਦੀ ਹੱਦ 'ਚ ਆ ਕੇ ਇਹ ਸਾਰੀ ਕਾਰਵਾਈ ਕੀਤੀ ਹੈ।
ਜਿਹਨਾਂ ਨੂੰ ਕਹਿਣਾ ਹੋਵੇ ਨੰਗਾ ਚਿੱਟਾ ਕਾਤਲ ਹੈ, ਤੇ ਇਹ ਕਾਤਲ ਦੇ ਮੁਕੱਦਮੇ ਉਹਨਾਂ ਤੇ ਦਰਜ ਹੋਣੇ ਚਾਹੀਦੇ ਹੈ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਹੈ, ਜਿਹੜੀ ਸਰਕਾਰ ਨੇ ਸਾਰਾ ਕੁਝ ਕਰਾਇਆ ਹੈ। ਪਰ ਨਾਲ ਦੀ ਨਾਲ ਸੈਂਟਰ 'ਚ ਵਿਰੋਧੀ ਸਰਕਾਰ ਹੈ ਭਗਵੰਤ ਮਾਨ ਦੀ, ਇਹਨੇ ਕੀ ਕੀਤਾ ਹੈ ਕਿ ਜੇ ਹਰਿਆਣੇ ਦੀ ਫੋਰਸ ਪੰਜਾਬ 'ਚ ਆ ਕੇ ਕੋਈ ਕਾਰਵਾਈ ਕਰਦੀ ਹੈ, ਉਹਦੇ ਖਿਲਾਫ ਇਹਨਾਂ ਦਾ ਹੀ ਬਣਦਾ ਸੀ ਕਿ ਉਹਨਾਂ ਤੇ ਕਾਰਵਾਈ ਕਰਨ ਵਾਸਤੇ ਹਾਈ ਕੋਰਟ ਦੇ ਵਿੱਚ ਕੇਸ ਲਾਉਂਦੇ, ਕਿਉਂਕਿ ਸਾਰੀਆਂ ਹੀ ਸਰਕਾਰਾਂ ਆਪਸ ਵਿੱਚ ਰਲੀਆਂ ਹੋਈਆਂ। ਜੇ ਉਹਨਾਂ ਭਰਾਵਾਂ ਨੇ ਦਿੱਲੀ ਜਾਣ ਦਾ ਤਹੱਈਆ ਕੀਤਾ, ਉਹਨਾਂ ਮੰਗਾਂ ਤੇ ਜਿਹੜੀਆਂ ਦਿੱਲੀ ਮੋਰਚੇ ਚੋਂ ਕਾਲੇ ਕਾਨੂੰਨ ਵਾਪਸ ਹੋਣ ਤੋਂ ਬਾਅਦ ਬਾਕੀਆਂ ਤੇ ਲਿਖਤੀ ਦਿੱਤਾ ਹੋਇਆ ਹੈ, ਜਾਂਦੀ ਉਹ ਮੰਗਾਂ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਦੀ ਗੱਲ ਸੀ, ਉਹਦੇ ਨਾਲ ਹੀ ਟੋਟਲ ਕਿਸਾਨਾਂ ਦਾ ਕਰਜ਼ਾ ਖਤਮ ਹੋਵੇ ਤੇ ਡੰਕਲ ਸਮਝੌਤੇ ਚੋਂ ਬਾਹਰ ਆਇਆ ਜਾਵੇ। ਲਗਭਗ ਕਿੰਨਾ ਸਮਾਂ ਹੋ ਗਿਆ ਤੇ ਜੇ ਉਹ ਭਰਾ ਬੈਠੇ ਆ ਤਾਂ ਮੁੜ ਪੂਰੀ ਦੁਨੀਆ 'ਚ ਕਿ ਕਿਸਾਨਾਂ ਦੇ ਮੰਗਾਂ ਮਸਲੇ ਕੀ ਹੈ, ਦਿੱਲੀ ਘੋਲ ਤੋਂ ਵਾਅਦੇ ਕੀਤੇ ਵਾਲੀਆਂ ਮੰਗਾਂ ਕਿਉਂ ਨਹੀਂ ਸਰਕਾਰ ਨੇ ਲਾਗੂ ਕੀਤੀਆਂ? ਇਹ ਮੰਗਾਂ ਭਰਾਵੋ ਸਿਖਰ ਤੇ ਪਹੁੰਚ ਚੁੱਕੀਆਂ। ਠੀਕ ਹੈ, ਜਥੇਬੰਦੀਆਂ ਦੇ ਆਪਸ ਵਿੱਚ ਵਖਰੇਵੇਂ ਹੈ, ਤਾਂ ਹੀ ਅੱਡੋ ਅੱਡ ਹੈ। ਆਪਣੀ ਜਥੇਬੰਦੀ ਦਾ ਤੇ ਸਾਡਾ ਕੋਈ ਕਿੰਨਾ ਵੀ ਵਿਰੋਧੀ ਕਿਉਂ ਨਾ ਹੋਵੇ ਜਥੇਬੰਦੀਆਂ ਦੇ ਵਿੱਚ, ਜੇ ਉਹ ਤੇ ਕੋਈ ਭੀੜ ਪੈਂਦੀ ਹੈ, ਅਸੀਂ ਉਹਦੀ ਬਾਂਹ ਫੜਦੇ ਹਾਂ, ਉਹਦੀ ਮਦਦ ਤੇ ਆਉਂਦੇ ਹਾਂ। ਆਪਾਂ ਉਹਦੀ ਮਦਦ ਤੇ ਆਏ ਆ, ਟੋਲ ਪਲਾਜ਼ੇ ਬੰਦ ਕੀਤੇ ਐ, ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਬਾਰਾਂ 'ਚ ਬੈਠੇ ਆ, ਰੇਲ ਜਾਮ ਕੀਤੀ ਹੈ। ਇਸ ਤੋਂ ਬਾਅਦ ਕੱਲ 22 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਸੀ। ਜਦ ਇੰਨੀ ਧਰਮੀ ਮੀਟਿੰਗ ਸੀ, ਕਿਸੇ ਵੀ ਸਟੇਟ ਦਾ ਕੋਈ ਵੀ ਆਗੂ ਐ ਨਹੀਂ ਹੋਣਾ ਜਿਹੜਾ ਉਹਦੇ ਗੈਰ ਹਾਜ਼ਰ ਹੋਵੇ। ਉਹ ਕਈ ਘੰਟੇ ਮੀਟਿੰਗ ਚੱਲੀ, ਉਹਦੇ ਵਿੱਚ ਦੋ ਤਿੰਨ ਫੈਸਲੇ ਹੋਏ ਆ। ਇੱਕ ਫੈਸਲਾ ਤਾਂ ਇਹ ਕਿ ਜਿਹੜੇ ਨੌਜਵਾਨ ਸ਼ਹੀਦ ਕੀਤਾ, ਉਹਦੇ ਸੰਬੰਧ ਚ ਅੱਜ ਪੂਰੇ ਭਾਰਤ ਦੇ ਵਿੱਚ ਆ ਜਿਹੜਾ ਪੁਤਲਾ ਬਣਾਇਆ, ਜਿਹਦੀਆਂ ਚਾਰ ਫੋਟੋਆਂ ਹੈ, ਅਮਿਤ ਸ਼ਾਹ ਹੈ, ਮੋਦੀ ਹੈ, ਖੱਟਰ ਹੈ ਤੇ ਉੱਥੋਂ ਦਾ ਪੁਲਿਸ ਮੁਖੀ ਹੈ।
ਇਹਨਾਂ ਚਾਰਾਂ ਦੇ ਪੂਤਲੇ ਬਣਾ ਕੇ ਜਲਦੀ ਫੂਕਣ ਦਾ ਫੈਸਲਾ ਕੀਤਾ ਹੈ। ਇਹ ਸੱਦਾ ਹੈ। ਇਹਦੇ ਨਾਲ ਹੀ 26 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਸੱਦਾ ਦਿੱਤਾ ਕਿ ਜਿਹੜੇ ਟਰੈਕਟਰ ਸਾਡੇ ਕਿਸਾਨਾਂ ਕੋਲੇ, ਉਹ ਮੇਨ ਹਾਈਵੇਆਂ ਤੇ ਦਿੱਲੀ ਵਾਲੀ ਸਾਈਡ ਕੰਨੀ ਮੂੰਹ ਕਰਕੇ ਖੜੇ ਕੀਤੇ ਜਾਣ। ਇਹਦੇ ਨਾਲ ਹੀ ਜਿਹੜਾ WTO ਕਰਕੇ ਹੀ ਜਿਹੜੀ MSP ਦੀ ਗਰੰਟੀ ਦਾ ਕਾਨੂੰਨ ਬਣਾਉਣਾ ਖਰੀਦ ਦੀ ਦਾ, ਉਹ ਡਿੱਕਾ ਬਣਿਆ ਹੈ। ਇਹਨਾਂ ਦਿਨਾਂ 'ਚ ਹੀ, ਮੈਂ ਨਾਂ ਦਾ ਭੁੱਲ ਗਿਆ, ਅਰਬ ਮੁਲਕ ਦੇ ਕਿਹੜੇ ਦੇਸ਼ ਆ, ਉੱਥੇ ਮੀਟਿੰਗ ਹੋ ਰਹੀ ਹੈ, ਅਬੂ ਧਾਬੀ, ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ ਤੇ ਉਸ ਮੀਟਿੰਗ ਦਾ ਏਜੰਡਾ ਹੀ ਇਹ ਹੈ ਕਿ ਜਿਹੜੇ ਤੁਸੀਂ MSP ਤੇ ਸਰਕਾਰ ਫਸਲ ਖਰੀਦਦੀ ਹੈ ਜਾਂ MSP ਬੰਨ੍ਹਦੀ ਹੈ, ਇਹਨੂੰ ਬੰਦ ਕਰੋ। ਇਹਦੇ ਨਾਲ ਜਿਹੜੀ ਜਨਤਕ ਵੰਡ ਪ੍ਰਣਾਲੀ ਹੈ, ਜਿਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਮਿਲਦੀਆਂ ਸੰਗ ਸੰਗ ਕੇ, ਉਹ ਜਾਂ ਦਾਲ ਜਾਂ ਆਟੇ ਤੇ ਜਾਂ ਕਣਕ ਤੇ ਗੱਲ ਆ ਗਈ ਹੈ, ਉਹਨੂੰ ਵੀ ਉਹ ਕਹਿੰਦੇ ਬੰਦ ਕਰੋ। ਜਿਹਦਾ ਮਤਲਬ ਬੰਦ ਕਰਨ ਦੇ ਨਾਲ ਜਿਹੜੇ ਬਾਹਰਲੇ ਦੇਸ਼ਾਂ ਦੀ ਕਣਕ ਵਗੈਰਾ ਦਾਲਾਂ ਹੈ, ਤਾਂ ਉਹ ਮਹਿੰਗੇ ਭਾਅ ਤੇ ਭਾਰਤ 'ਚ ਵੇਚੀਆਂ ਜਾ ਸਕਣ। ਇਹ ਦਬਾਅ ਪਾਉਣ ਦੀ ਖਾਤਰ ਜਿਹੜੀ ਮੀਟਿੰਗ ਹੈ, ਉਹਨੇ ਇਹੋ ਜਿਹਾ ਕੋਈ ਫੈਸਲਾ ਕਰਨਾ ਹੈ। ਉਸ ਫੈਸਲੇ ਦੇ ਵਿਰੋਧ ਦੇ ਵਿੱਚ ਜਿੱਥੇ ਟਰੈਕਟਰ ਖੜੇ ਕਰਨੇ ਆ, ਉੱਥੇ WTO ਦਾ ਜਲਦੀ ਦਿਓਗਤ ਜਿਹਨੂੰ ਆਪਾਂ ਕਹਿੰਦੇ ਆ, ਜਿਵੇਂ ਰਾਵਣ ਨੂੰ ਫੂਕਦੇ ਆ, ਫੈਸਲਾ ਹੈ ਕਿ ਉਹੋ ਜਿਹੇ ਪੂਤਲੇ ਬਣਾ ਕੇ WTO ਦੇ ਫੂਕੇ ਜਾਣ ਤੇ ਨਾਲ ਭਾਰਤ ਸਰਕਾਰ ਨੂੰ ਕਹਿਣਾ ਕਿ ਉਹ ਤੋਂ ਬਾਹਰ ਆਵੇ। ਘੱਟੋ ਘੱਟ ਜਿਹੜੀ ਖੇਤੀ ਉਹਦੇ ਅੰਦਰ ਕੀਤੀ ਹੋਈ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸਾਡੀ ਖੇਤੀ ਗੁਲਾਮ ਬਣਾਈ ਹੋਈ ਹੈ, ਇਹ ਖੇਤੀ ਨੂੰ ਆਜ਼ਾਦ ਕੀਤਾ ਜਾਵੇ। ਉਸ ਤੋਂ ਬਾਅਦ ਤੀਜਾ ਫੈਸਲਾ ਹੈ ਕਿ 14 ਮਾਰਚ ਨੂੰ ਦਿੱਲੀ ਦੀ ਜਿਹੜਾ ਰਾਮਲੀਲਾ ਗਰਾਊਂਡ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਪੰਚਾਇਤ ਕਰਨੀ ਹੈ। ਉਹਦੇ ਨਾਲ ਹੀ ਜਿਹੜੇ ਮੁਲਾਜ਼ਮ ਹੈ, ਸਨਅਤੀ ਮਜ਼ਦੂਰ ਹੈ, ਯਾਨੀ ਉਹਨਾਂ ਸਾਰੇ ਤਬਕਿਆਂ ਨੂੰ ਸੱਦਾ ਦਿੱਤਾ ਹੋਇਆ ਹੈ।
ਫੈਸਲਾ ਉਹਦੇ 'ਚ ਇਹ ਹੈ ਕਿ ਅੱਡੋ ਅੱਡੀ ਸਟੇਟਾਂ ਚੋਂ ਅਸੀਂ ਮਾਰਚ ਕਰਦੇ ਹੋਏ ਦਿੱਲੀ ਪਹੁੰਚਾਂਗੇ। ਤੁਹਾਡੇ ਮਨਾਂ 'ਚ ਸਵਾਲ ਹੋ ਸਕਦਾ ਵੀ ਜੇ ਉਹ ਭਰਾ ਜਾਣ ਨਹੀਂ ਦਿੱਤੇ ਦਿੱਲੀ, ਕੀ ਸਾਨੂੰ ਉੱਥੇ ਜਾਣ ਦੇਣਗੇ? ਇਸ ਗੱਲ ਦਾ ਪਤਾ ਲੱਗਣਾ ਹੈ। ਫਿਰ ਜਿੱਥੇ ਆਪਾਂ ਨੂੰ ਰੋਕਣਗੇ, ਉੱਥੇ ਮੋਰਚੇ ਸ਼ੁਰੂ ਹੋ ਜਾਣਗੇ। ਜਲਦੀ ਜਾਣ ਦੇਣਗੇ, ਉਹ ਇੱਕ ਦਿਨ ਦਾ ਪ੍ਰੋਗਰਾਮ ਹੋ ਕੇ ਸਮਾਪਤ ਹੋ ਸਕਦਾ ਹੈ। ਨਾ ਜਾਣ ਦੇਣਗੇ ਤਾਂ ਇਹ ਲੰਮਾ ਸਮਾਂ ਮੋਰਚੇ ਲੱਗਣ ਵਾਲੀ ਹਾਲਤ ਬਣਨੀ ਹੈ। ਇਹ ਸੰਯੁਕਤ ਮੋਰਚੇ ਨੇ ਫੈਸਲੇ ਕੀਤੇ ਹੈ। ਇਹਨੂੰ ਪੂਰੇ ਭਾਰਤ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕ, ਕਿੰਨੀ ਤਨਦੇਹੀ ਨਾਲ ਆਪਾਂ ਲਾਗੂ ਕਰਦੇ ਆ, ਉਸ ਗੱਲ ਦਾ ਅਸਰ ਪੈਣਾ ਹੁੰਦਾ ਹੈ। ਦੇਖੋ, ਪੁਤਲਾ ਫੂਕਣਾ ਹੈ, ਇਹਨੂੰ ਪੰਜ ਬੰਦੇ ਆ ਕੇ ਵੀ ਫੂਕ ਦੇਣਗੇ ਤੇ ਇਸੇ ਨੂੰ ਫੂਕਣ ਖਾਤਰ 5000 ਵੀ ਹੋ ਸਕਦਾ ਹੈ। ਜਦ ਵੀ ਉਹਦਾ ਅਸਰ, ਉਹਦਾ ਦਾਬ, ਇੱਕ ਪੰਜ ਬੰਦੇ ਕੋਈ ਕੰਮ ਕਰਨ, ਇੱਕ 5000 ਬੰਦਾ ਉਹ ਕੰਮ ਕਰੇ, ਉਹਦੀ ਦਾਬ ਕਈ ਗੁਣਾ ਵੱਧ ਜਾਂਦੀ ਹੈ। ਇਸ ਕਰਕੇ ਇਹਨੂੰ ਸਰਸਰੀ ਨਹੀਂ ਲੈਣਾ ਚਾਹੀਦਾ। ਤੇ ਐਂ ਜਿਹੜੇ ਟਰੈਕਟਰ ਖੜਾਉਣੇ ਵੀ ਇਹਦੇ ਨਾਲ ਕੀ ਫਰਕ ਪੈ ਜਾਊਗਾ। ਮੈਂ ਬਾਹਰਲੇ ਦੇਸ਼ ਦਾ ਨਾਂ ਤਾਂ ਭੁੱਲ ਗਿਆ, ਉਹਨਾਂ ਨੇ ਜਦ ਆਪਦੇ ਸਾਰੇ ਟਰੈਕਟਰ ਰੋਡਾਂ ਤੇ ਲਿਆਂਦੇ ਸੀ ਤੇ ਸਾਰੀਆਂ ਮੰਗਾਂ ਉਹਨਾਂ ਦੀਆਂ ਮੰਨਣੀਆਂ ਪਈਆਂ ਸੀ।
ਬਾਹਲੇ ਦੇਸ਼ਾਂ ਚੱਲੀ ਜਾਂਦਾ ਪਤਾ ਹੀ।
ਜਦੋਂ ਕੋਈ ਵੀ ਥਵਾਕ ਬਣਦਾ ਹੈ, ਉਹਦਾ ਅਸਰ ਪੈਂਦਾ ਹੈ। ਕਈ ਵਾਰੀ ਕਿ ਅਸੀਂ ਮਨੁੱਖਤਾ ਦੀ ਚੈਨਲ ਬਣਾਵਾਂਗੇ ਬੰਦੇ ਨਾਲ ਬੰਦਾ ਖੜਾ ਕੇ, ਜਾਣੀ ਪੂਰਾ ਵੱਡਾ ਗਿਣਤੀ ਗੇੜ ਬਣ ਸਕਦਾ ਹੁੰਦਾ ਇਹਨਾਂ ਗੱਲਾਂ ਦਾ ਵੀ। ਹਰ ਇੱਕ ਸੱਦੇ ਦਾ ਆਪਦਾ ਆਪਦਾ ਅਸਰ ਹੁੰਦਾ ਹੈ, ਪਰ ਉਹ ਸੱਦੇ ਨੂੰ ਅਸੀਂ ਲਾਗੂ ਕਿਵੇਂ ਕਰਦੇ ਹਾਂ, ਕਿਹੜੇ ਜੋਸ਼ ਨਾਲ ਲਾਗੂ ਕਰਦੇ ਹਾਂ, ਉਹਦਾ ਵੱਡਾ ਅਸਰ ਪੈਣਾ ਹੈ। ਜਿਹੜੇ ਭਰਾ ਬਾਰਡਰਾਂ ਤੇ ਬੈਠੇ ਆ, ਦੇਖੋ, ਅਸੀਂ ਉਹਨਾਂ ਨੂੰ ਸੁਝਾਅ ਭੇਜਿਆ ਸੀ, ਕਰਨੀ ਤਾਂ ਉਹਨਾਂ ਨੇ ਆਪਦੇ ਤੌਰ ਤੇ ਫੈਸਲਾ, ਅਧਿਕਾਰ ਹੈ, ਜਿਹੜਾ ਫੈਸਲਾ ਮਰਜ਼ੀ ਕਰਨ। ਆਪਾਂ ਸੁਝਾਅ ਇਹ ਦਿੱਤਾ ਸੀ ਕਿ ਤੁਹਾਡੇ ਵਿੱਚ ਉਸ ਕਿਸਮ ਦੀਆਂ ਫੋਰਸਾਂ ਪਹੁੰਚੀਆਂ ਹੋਈਆਂ ਜਿਨ੍ਹਾਂ ਨੇ ਭੜਕਾਹਟ ਪੈਦਾ ਕਰਨੀ ਹੈ, ਉਹਨਾਂ ਨੂੰ ਨਿਖੇੜਾ ਕਰੋ। ਜਿਹੜੇ ਤੁਹਾਡੇ ਜਥੇਬੰਦੀ ਦੇ ਕਾਡਰ ਹੈ, ਜਿਵੇਂ ਆਪਾਂ ਦਿੱਲੀ ਬੈਠੇ ਲੰਮਾ ਸਮਾਂ, ਇਹਨੂੰ ਲੰਮਾ ਸਮਾਂ ਬੈਠਣ ਦਾ ਫੈਸਲਾ ਕਰੋ। ਚੋਣਾਂ ਸਿਰ ਤੇ ਹੈ ਮੋਦੀ ਦੀਆਂ, ਮੁੜ ਪ੍ਰਧਾਨ ਮੰਤਰੀ ਬਣਨਾ ਉਹਨੇ।
ਜੇ ਇਹ ਘੱਟੋ ਘੱਟ ਚੋਣਾਂ ਤੱਕ ਚੱਲੀ ਜਾਂਦਾ ਹੈ, ਇਸ ਮੋਦੀ ਦੀ ਚੰਘਿਆੜ ਨਿਕਲਣੀ ਹੈ। ਸਾਡਾ ਹੁਣ ਵੀ ਸੁਝਾਅ ਹੈ ਕਿ ਠੀਕ ਹੈ, ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਹੈ, ਹੁਣ ਵੀ ਉਹ ਸ਼ਾਂਤਮਈ ਬੈਠਣ। ਜੇ ਉਹਨੂੰ ਲੱਗਦਾ ਵੀ ਇਹ ਦਿੱਲੀ ਤਾਂ ਗਏ ਨਹੀਂ, ਕਿਸੇ ਭਰਾ ਨੂੰ ਲੱਗਦਾ ਵੀ ਤਾਂ ਉਹ ਵੀ ਰੋਕ ਲਏ, ਦਿੱਲੀ ਤਾਂ ਗਏ ਨਹੀਂ, ਇਹ ਉਹਨਾਂ ਭਰਾਵਾਂ ਦਾ ਭੁਲੇਖਾ ਹੈ। ਉਹ ਦਿੱਲੀ ਨਹੀਂ, ਉਹ ਤਾਂ ਦੁਨੀਆ ਦੇ ਬਾਰਡਰਾਂ ਤੇ ਜਾ ਵੜੇ। ਕਿਹੜਾ ਦੇਸ਼ ਹੈ ਜਿੱਥੇ ਸਾਡੇ ਭਾਰਤ ਦੇ ਲੋਕ ਬੈਠੇ ਹੈ, ਕੀ ਉਹਨਾਂ ਨੂੰ ਪਤਾ ਨਹੀਂ? ਇੱਕ ਜੇ ਉਹ ਨਾ ਰੋਕਦੇ, ਇਹ ਦਿੱਲੀ ਜਾ ਕੇ ਬਹਿ ਜਾਂਦੇ, ਹੋ ਸਕਦਾ ਐਡਾ ਵੱਡਾ ਅਸਰ ਨਾ ਪੈਂਦਾ। ਜੇ ਉਹਨਾਂ ਨੇ ਜ਼ਬਰ ਕਰਿਆ, ਰੋਕਿਆ, ਲੋਕਾਂ 'ਚ ਰੋਸ ਹੈ ਬਹੁਤ ਵੱਡੀ ਪੱਧਰ ਤੇ, ਤੇ ਇਹਦਾ ਅਸਰ ਪੂਰੀ ਦੁਨੀਆ 'ਚ ਗਿਆ ਹੋਇਆ ਹੈ। ਤੇ ਮੋਦੀ ਦੀ ਤੋਏ ਤੋਏ ਹੁੰਦੀ ਹੈ ਸਾਰੀ ਦੁਨੀਆ 'ਚ, ਇਕੱਲੀ ਭਾਰਤ 'ਚ ਨਹੀਂ। ਇਸ ਕਰਕੇ ਅੱਜ ਵੀ ਜੇ ਉਹਨਾਂ ਨੂੰ ਸੁਝਾਅ ਭੇਜਦੇ ਆ, ਕਿਉਂਕਿ ਸਾਡੇ ਸਾਥੀ ਵੀਡੀਓ ਵਗੈਰਾ ਬਣਾ ਰਹੇ ਹੈ, ਕਿ ਉਹ ਸ਼ਾਂਤਮਈ ਬੈਠਣ, ਅਸੀਂ ਉਹਨਾਂ ਦੇ ਨਾਲ ਖੜੇ ਆ। ਸੰਯੁਕਤ ਮੋਰਚੇ ਨੇ ਵੀ ਆਪਣੇ ਤੌਰ ਤੇ ਕਿੰਨੇ ਸੱਦੇ ਦਿੱਤੇ ਹੈ, ਕਿਉਂਕਿ ਜੇ ਹਾਲਤ ਪੈਦਾ ਹੋਈ ਆ, ਸੱਦੇ ਤਾਂ ਹੀ ਆਏ ਹੈ, ਤੇ ਨਹੀਂ ਢਿੱਲੀ ਮਿੱਲੀ ਜਿਹੀ ਗੱਲ ਚੱਲੀ ਜਾਂਦੀ ਸੀ ਸੰਯੁਕਤ ਮੋਰਚੇ ਵਾਲੀ ਵੀ। ਇਸ ਕਰਕੇ ਭਰਾਵੋ, ਮੈਂ ਮੁੱਖ ਤੌਰ ਤੇ ਤੁਹਾਨੂੰ ਜਾਣਕਾਰੀ ਉਹ ਦੇਣੀ ਸੀ ਕੱਲ੍ਹ ਵਾਲੀ ਮੀਟਿੰਗ ਦੀ, ਕਿਉਂਕਿ ਗਲੇ ਦੀ ਮੇਰੀ ਹਜੇ ਵੀ ਸਮੱਸਿਆ ਹੈ। ਇਸ ਕਰਕੇ ਮੈਂ ਤੁਹਾਤੋਂ ਸਾਰਿਆਂ ਤੋਂ ਮਾਫੀ ਮੰਗਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।